ਜੇਕਰ ਤੁਸੀਂ ਵੀ 16 ਫਰਵਰੀ ਨੂੰ ਕਿਤੇ ਆਉਣ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਹੁਣ ਥੋੜਾ ਸਾਵਧਾਨ ਹੋ ਜਾਓ ਦੇਖਿਓ ਕਿਤੇ ਤੁਹਾਡੇ ਬਣਾਏ ਹੋਏ ਪਲਾਨ ਫੇਲ ਹੋ ਜਾਣ ਤੇ ਸੜਕਾਂ ਤੇ ਤੁਹਾਨੂੰ ਤੱਕੇ ਨਾ ਖਾਣੇ ਪੈ ਜਾਣ ਆਖਰ ਕੀ ਹੋਣਾ 16 ਫਰਵਰੀ ਨੂੰ ਦੇਖੋ ਇਹ ਖਾਸ ਖਬਰ ਦਰਅਸਲ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਜਿਸ ਦੇ ਤਹਿਤ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠਾਂ ਅਨਾਜ ਮੰਡੀ ਸੰਗਰੂਰ ਤੋਂ ਸੰਗਰੂਰ ਦੇ ਬਾਜ਼ਾਰਾਂ 'ਚੋਂ ਮਾਰਚ ਕੱਢਿਆ ਗਿਆ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਆਗੂ ਨੇ ਕਿਹਾ ਕਿ 16 ਫਰਵਰੀ ਨੂੰ ਭਾਰਤ ਬੰਦ ਦੇ ਮੱਦੇਨਜ਼ਰ ਮਾਰਚ ਕੱਢਿਆ ਜਾ ਰਿਹਾ ਤੇ ਲੋਕਾਂ ਨੂੰ ਲਾਂਬੰਦ ਕੀਤਾ ਜਾ ਰਿਹਾ ਹੈ ਔਰ ਇਹ ਜੋ ਮਾਰਚ ਆ ਕੱਲਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਹੀਂ ਇਹਦੇ ਵਿੱਚ ਟ੍ਰੇਡ ਯੂਨੀਅਨਾਂ ਵੀ ਸ਼ਾਮਲ ਨੇ ਸਾਡੇ ਕੱਚੇ ਮੁਲਾਜ਼ਮ ਵੀ ਸ਼ਾਮਲ ਨੇ ਵਪਾਰੀ ਵਰਗ ਵੀ ਸ਼ਾਮਲ ਹੈ ਕਿਉਂਕਿ ਜੋ 16 ਤਰੀਕ ਦਾ ਭਾਰਤ ਬੰਦ ਹੈ ਇਹ ਬੇਮਿਸਾਲ ਹੋਣ ਜਾ ਰਿਹਾ ਹੈ ਕਾਰਨ ਕਿ ਕੱਲ ਮੋਦੀ ਨੇ ਕੱਲੇ ਕਿਸਾਨਾਂ ਤੇ ਨਹੀਂ ਹਮਲਾ ਕੀਤਾ ਹੁਣ ਹਰੇਕ ਵਰਗ ਮੋਦੀ ਦੇ ਕਾਰਪੋਰੇਟ ਹੱਲੇ ਦੀ ਮਾਰ ਦੇ ਥੱਲੇ ਹੈ ਕਿਉਂਕਿ ਜਿਸ ਤਰ੍ਹਾਂ ਪਹਿਲਾਂ ਖੇਤੀ ਕਾਨੂੰਨ ਅਸੀਂ ਵਾਪਸ ਕਰਾਏ ਹੁਣ ਫੇਰ ਇਹ 트리플 ਪੀ ਦੀ ਪਾਲਿਸੀ ਦੇ ਤਹਿਤ ਪ੍ਰਾਈਵੇਟ ਪਬਲਿਕ ਪਾਈਵਾਲੀ ਦੇ ਤਹਿਤ ਦੁਬਾਰੇ ਸ਼ੈਲੋ ਜਿਹੜੇ ਪੂਰੇ ਦੇਸ਼ ਚ ਬਣਾ ਰਹੇ ਨੇ ਜਿਦੇ ਨਾਲ ਅਨਾਜ ਦਾ ਕਾਰੋਬਾਰ ਆ ਪੂਰਾ ਜਿਹੜਾ ਕਾਰਪੋਰੇਟ ਖੇਤਰ ਲਈ ਖੁੱਲ ਜਾਣਾ ਜਿਸ ਨਾਲ ਆਮ ਲੋਕ ਜਿਨ੍ਹਾਂ ਨੇ ਰੋਜ਼ ਕਮਾ ਕੇ ਖਾਣਾ ਉਹਨਾਂ ਨੂੰ ਇਹ ਮਹਿੰਗਾ ਅਨਾਜ ਮਿਲਣਾ ਹੈਗਾ ਇਸ ਤੋਂ ਬਿਨਾ ਜਿਹੜੇ ਮਜ਼ਦੂਰ ਹੈਗੇ ਆ ਉਹਨਾਂ ਦੇ ਜਿਹੜੇ 100 ਤੋਂ ਉੱਪਰ ਲੇਬਰ ਐਕਟ ਸੀਗੇ ਉਹਨਾਂ ਨੂੰ ਲੇਬਰ ਕਾਨੂੰਨਾਂ ਨੂੰ ਖਤਮ ਕਰਕੇ ਚਾਰ ਲੇਬਰ ਕੋਡ ਬਣਾ ਦਿੱਤੇ ਗਿਆ 8 ਤੋਂ 12 ਘੰਟੇ ਦਿਹਾੜੀ ਦਾ ਕਾਨੂੰਨ ਪਾਸ ਕਰ ਦਿੱਤਾ ਇਸੇ ਤਰ੍ਹਾਂ ਬਿਜਲੀ ਐਕਟ ਦੇ ਵਿੱਚ ਜਿਹੜੀ ਹੈਗੀ ਆ ਉਹ ਤਰਮੀਮ ਇਹਨਾਂ ਨੇ ਕੀਤੀ ਸੀ ਪੂਰਾ ਬਿਜਲੀ ਜਿਹੜਾ ਸੈਕਟਰ ਹੈਗਾ ਉਹ ਬੰਡ ਦਾ ਜਿਹੜਾ ਕੰਮ ਹੈ ਸਮਾਰਟ ਮੀਟਰ ਹੁਣ ਲਾਏ ਜਾ ਰਹੇ ਆ ਉਹ ਪ੍ਰਾਈਵੇਟ ਕੰਪਨੀਆਂ ਨੂੰ ਦੇਣ ਦੀ ਤਿਆਰੀ ਇਹਨਾਂ ਨੇ ਵੱਲੋਂ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਸਾਡੇ ਦੇਸ਼ ਦਾ ਬਹੁਤ ਵੱਡਾ ਪਰਚੂਨ ਖੇਤਰ ਹੈ ਜਿਹੜਾ ਤਕਰੀਬਨ 25 ਕਰੋੜ ਜਿਹੜੇ ਛੋਟੇ ਵਪਾਰੀ ਦੁਕਾਨਦਾਰ ਇਸ ਖੇਤਰ ਦੇ ਵਿੱਚ ਨੇ ਤੇ ਕਿੰਨੇ ਪਰਿਵਾਰ ਜੁੜੇ ਹੋਏ ਆ ਲੇਕਿਨ ਹੁਣ ਕਾਰਪੋਰੇਟ ਨੂੰ ਖੁੱਲ੍ਹ ਦੇ ਦਿੱਤੀ ਗਿਆ ਪਰਚੂਨ ਦੇ ਖੇਤਰ ਵਿੱਚ ਵੱਡੇ ਵੱਡੇ ਮਾਲ ਖੋਲਣ ਦੀ ਉਹਨਾਂ ਨੂੰ ਸਬਸਿਡੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਬਜਟ ਦੇ ਵਿੱਚ ਕਾਰਪੋਰੇਟ ਦਾ ਟੈਕਸ 30% ਤੋਂ ਘਟਾ ਕੇ 15% ਕਰ ਦਿੱਤਾ ਗਿਆ ਹੈ। ਉੱਤੇ ਹੀ ਉਹਨਾਂ ਦੇ ਨਾਲ ਟਰਾਂਸਪੋਰਟ ਪੀਆਰਟੀ ਦੇ ਆਗੂ ਵੀ ਦਿਖਾਈ ਦਿੱਤੇ ਜਿਨ੍ਹਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪਿਛਲੀ ਦਿਨੀ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਵੀ ਅਸੀਂ ਇਹ ਪ੍ਰਦਰਸ਼ਨ ਕਰਾਂਗੇ। ਇਸ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ 16 ਫਰਵਰੀ ਨੂੰ ਭਾਰਤ ਬੰਦ ਦਾ ਸਮਰਥਨ ਵੀ ਕਰਾਂਗੇ। ਬਿਲਕੁਲ ਜੀ ਜੋ ਸੈਕਟਰ ਦੀ ਸਰਕਾਰ ਆ ਉਹ ਦਿਨ ਦਾ ਦਿਨ ਬਰ ਦਿਨ ਲੋਕਾਂ ਦੇ ਮਾਰੂ ਕੰਡੀਸ਼ਨਾਂ ਮਾਰੂ ਕਨੂੰ ਲੈ ਕੇ ਆ ਰਹੀ ਆ ਜਿਹਦੇ ਨਾਲ ਕੀ ਸਾਡੇ ਪੂਰੇ ਦੇਸ਼ ਦੇ ਪੂਰੇ ਖਿੱਤੇ ਹੀ ਪ੍ਰਭਾਵਿਤ ਹੋਏ ਨੇਗੇ ਚਾਹੇ ਕਿਸਾਨ ਹੋਣ ਚਾਹੇ ਮਜ਼ਦੂਰ ਹੋਣ ਜਾਂ ਮੁਲਾਜ਼ਮ ਵਰਗ ਹੋਵੇ ਟਰਾਂਸਪੋਰਟ ਹੋਵੇ ਬਿਜਲੀ ਹੋਵੇ ਸਾਰੇ ਵਰਗਾਂ ਨੂੰ ਇਹਨਾਂ ਨੇ ਪ੍ਰਭਾਵਿਤ ਕੀਤਾ ਕਿਉਂਕਿ ਟਰਾਂਜੋ ਵੱਡਾ ਟਰਾਂਸਪੋਰਟ ਖੇਤਰਾ ਜੋ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਜਿੱਥੇ ਸਬਸਿਡੀਆਂ ਸੂਟ ਦਿੱਤੀ ਜਾ ਰਹੀ ਆ ਉਹਨਾਂ ਨੂੰ ਬढ़ावा ਦਿੱਤਾ ਜਾ ਰਿਹਾ ਜੋ ਸਾਡੇ ਛੋਟੇ ਕਿਸਾਨ ਨੇ ਜਾਂ ਛੋਟੇ ਦੁਕਾਨਦਾਰ ਨੇ ਜਾਂ ਟ੍ਰਾਂਸਪੋਰਟ ਦੇ ਖੇਤਰ ਦੇ ਵਿੱਚ ਅਸੀਂ ਆਉਨੇ ਆਗੇ ਕਿਸੇ ਨੂੰ ਵੀ ਰੋਜ਼ਗਾਰ ਨਹੀਂ ਦਿੱਤਾ ਜਾ ਰਿਹਾ ਜਿੰਨਾਂ ਬਾ ਦੇਣ ਰੋਜ਼ਗਾਰ ਬੇਰੋਜ਼ਗਾਰੀ ਵਧਦੀ ਜਾ ਰਹੀ ਆ ਜਿਹਦੇ ਨਾਲ ਕੀ ਸਾਡੇ ਦੇਸ਼ ਪੰਜਾਬ ਦੇ ਪੰਜਾਬ ਦੇ ਵਿੱਚੋਂ ਪੂਰੇ ਭਾਰਤ ਦੇ ਵਿੱਚੋਂ ਪ੍ਰਵਾਸ ਬਾਹਲੇ ਦੇਸ਼ਾਂ ਦੇ ਹੋ ਰਿਹਾ ਜਿਹਦਾ ਤੇ ਅਸੀਂ ਸਖਤ ਵਿਰੋਧ ਕਰਦੇ ਆ ਅਸੀਂ ਟ੍ਰੇਡ ਜੂਨੀਅਰ ਨਾਲ ਇਕੱਠੇ ਹੋ ਕੇ ਇੱਕ ਮੰਚ ਤੇ ਇਕੱਠੇ ਹੋਇਆਗੇ ਲੋਕਾਂ ਦੇ ਰੋ ਨਾਲ ਲੋਕਾਂ ਦੇ ਇਕੱਠ ਨਾਲ ਅਸੀਂ ਜੋ ਮੋਦੀ ਦੇ ਆ ਇਹ ਕਾਨੂੰਨ ਨੇਗੇ ਜਾਂ ਹਿੱਟਰਨ ਕਾਨੂੰਨ ਆ ਜਾਂ ਜੋ ਵੀ ਪਹਿਲਾਂ ਵੀ ਕਾਨੂੰਨ ਜਿੰਨੇ ਵੀ ਇਹਨਾਂ ਨੇ ਬਣਾਏ ਨੇਗੇ ਟ੍ਰਾਂਸਪੋਰਟ ਦੇ ਪ੍ਰਾਈਵੇਟ ਖੇਤਰ ਦੇ ਉਹਦੇ ਲਈ ਸਾਰੇ ਇਕੱਠੇ ਹੋਿਆਂਗੇ ਤੇ ਅਸੀਂ ਇਕੱਠ ਦੇ ਨਾਲ ਉਹਨਾਂ ਕਾਨੂੰਨਾਂ ਨੂੰ ਦਬਾਉਣਾਗਾ। ਕਹ ਦੇਖਿਆ ਜਾਵੇ ਤਾਂ ਆਏ ਦਿਨ ਵੱਖ-ਵੱਖ ਵਿਭਾਗਾਂ ਦੇ ਵੱਲੋਂ ਜਿੱਥੇ ਬੰਦੀਆਂ ਦੇ ਵੱਲੋਂ ਕੀਤੇ ਜਾ ਰਹੇ ਰੋਜ਼ ਪ੍ਰਦਰਸ਼ਨ ਜਾਂ ਫਿਰ ਕੱਢੇ ਜਾ ਰਹੇ ਰੋਜ਼ ਮਾਰਚ ਸਰਕਾਰਾਂ ਦੀ ਗਲੇ ਦੀ ਹੱਡੀ ਬਣਦਾ ਨਜ਼ਰ ਆ ਰਿਹਾ ਹੈ। ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।